ਬਾਬਿਓ, ਇਹ ਠੀਕ ਠਾਕ ਹੋ? 17 ਦਾ ਕਾਬਲਾ ਹੈ ਆਹ ਵਾਲਾ। 17 ਦੇ ਕਾਬਲੇ ਦੇ ਕਰਕੇ ਬੰਨਤੀ ਕਲੱਚ ਪਲੇਟ। ਇੰਜਨ ਬੰਦ ਹੋਜੂ, ਕਲੱਚ ਪਲੇਟ ਸਲਿੱਪ ਨਹੀਂ ਮਾਰਦੀ। ਨਾਲੇ ਖਚਾਈ ਦੇਖੋ ਇਹਦੀ, ਮਸ਼ੀਨ ਖਚਾਈ ਕਿੰਨੀ ਕਰਦੀ ਆ। ਆਪਾਂ 13 ਤੇ ਬੰਨ੍ਹਦੇ ਹੁੰਦੇ ਸੀ ਪਹਿਲਾਂ, 13 ਦਾ ਆਪਾਂ ਛੱਡਤਾ, 13 ਤੂਰਾਂ ਦਾ ਕੁਛ ਨਹੀਂ ਕਰਦਾ। ਜਦੋਂ ਆਹ 17 ਤੇ ਕਰਕੇ ਬੰਨ੍ਹਦੇ ਨੇ, ਪਰ ਪਹਿਲਾਂ ਵੀ ਝੋਨੇ ਵੇਲੇ ਵੀ 17 ਤੇ ਕਰਕੇ ਬੰਨ੍ਹੀ ਸੀ। 17 ਦੀ ਚਾਹੇ ਢੀਮਰੀ ਚੱਕ ਲਓ, ਚਾਹੇ ਕਾਬਲਾ ਚੱਕ ਲਓ, ਇੱਕੋ ਹੀ ਗੱਲ ਹੈ। ਤੇ ਆਹ ਢੀਮਰੀ ਹੈ 17 ਦੀ, ਇਹਦਾ ਸਾਈਜ਼ ਇੰਨਾ ਹੀ ਹੈ, ਪ੍ਰੋਪਰ ਹੀ ਆ। ਹਾਂ, ਪੂਰਾ ਸਾਈਜ਼ ਹੀ ਹੈ, ਚਾਹੇ ਆਹ ਪਾ ਲਓ, ਚਾਹੇ 17 ਦੀ ਢੀਮਰੀ ਪਾ ਲਓ। 13 ਤੂਰਾਂ ਤੇ ਨਹੀਂ ਕੰਮ ਕਰਦੀ ਹੈਗੀ, 13 ਤੇ ਕਿੱਲੇ 'ਚ ਮਾਰਦੀ ਸਲਿੱਪ। ਹੁਣ ਆਪਾਂ 17 ਤੇ, ਜਿਹੜਾ 17 ਨੰਬਰ ਦਾ ਕਾਬਲਾ ਹੈ, ਆਹ ਦੀਂਹਦਾ, ਦਿਸਦਾ, ਪ੍ਰੋਪਰ ਦਿਸਦਾ ਹੈ ਫੁਰਮਨ?
ਹੂੰ।
ਲਿਆ ਉਰੇ, ਇੱਧਰ ਕਰ, ਵਿੱਚ ਵਿੱਚ ਕਰ, ਵਿੱਚ ਫਿੰਗਰਾਂ ਦੇ ਕੋਲੇ। ਲਓ ਵੀ, 17 ਦਾ ਜਿਹੜਾ ਕਾਬਲਾ ਹੈ, ਜਮਾਂ ਪ੍ਰੋਪਰ ਪੈਂਦਾ। ਯਾਨੀ ਖਚਾਈ ਦੇਖਿਓ, ਨਾਲੇ ਗੇਅਰ ਨਹੀਂ ਆਵਾਜ਼ ਕਰਦਾ। ਜਿਹੜਾ ਗੇਅਰ ਆਪਣਾ ਬਾਜ ਕਰਕੇ ਪੈਂਦਾ ਨਾ, ਗੇਅਰ ਵੀ ਨਹੀਂ ਬਾਜ ਕਰਦਾ ਤੇ ਨਾ ਕਲੱਚ ਪਲੇਟ ਨੂੰ ਕੋਈ ਦਿੱਕਤ ਆਵੇ, ਨਾ ਗਰਮ ਹੋਵੇ। ਤੇ 17 ਦਾ ਕਾਬਲਾ ਵਿੱਚ ਥੱਲੇ ਲੰਘਦਾ ਕਰਤਾ। ਤਾਰ ਤੂਰ ਆਪਾਂ ਬੰਨ੍ਹਦੇ ਨਹੀਂ ਹੁੰਦੇ, ਜਿਵੇਂ ਕਹਿੰਦੇ ਨੇ ਤਾਰ ਨਾਲ ਨਹੀਂ ਆਪਾਂ ਫਿੰਗਰਾਂ ਸੈੱਟ ਕਰਦੇ, ਆਪਾਂ ਜਿਵੇਂ ਕਹਿੰਦੇ ਨੇ ਅੱਖਾਂ ਨਾਲ ਹੀ ਕਰਦੇ ਹਾਂ। ਜਦੋਂ ਵਧੀਆ ਕਿਸੇ ਗੁਰੂ ਦੇ ਚੇਲੇ ਚੰਡੇ ਹੋਣ ਨਾ, ਅੱਖਾਂ ਨਾਲ ਹੀ ਸੈੱਟ ਕਰ ਦਿੰਦੇ ਨੇ। ਹਾਏ, ਅੱਖਾਂ ਦਾ ਹੀ ਮੁੱਲ ਹੈ, ਫਿੰਗਰਾਂ ਅੱਖਾਂ ਨਾਲ ਹੀ ਕਰ ਦਿੰਦੇ ਨੇ। ਜਦੋਂ ਕਾਬਲਾ ਥੱਲੇ ਧਰ ਕੇ ਕਰਦੀ ਹੈ ਨਾ। ਇੱਕ ਰਹਿ ਗਈ। 17 ਤੇ ਕਰਕੇ ਦੇਖੋ ਕਦੇ, ਇੰਜਣ ਝੰਗਾੜ ਮਾਰਦਾ, ਉਹ ਕਲੱਚ ਛੱਡਦੇ ਲਾਟ ਮਾਰਦਾ। ਫਿਰ ਜਿਹੜਾ ਮਰਜ਼ੀ ਇੰਜਣ ਧਰ ਲਓ, ਚਾਹੇ BS4 ਧਰ ਲਓ, ਜਿਹੜਾ ਮਰਜ਼ੀ ਧਰ ਲਓ, ਚਾਹੇ ਕੈਨੇਡਾ ਤੋਂ ਲਿਆ ਕੇ ਧਰ ਲਿਓ। ਜਦੋਂ 17 ਦੀ ਢੀਮਰੀ ਪੈਂਦੀ ਹੁੰਦੀ ਹੈ ਨਾ ਥੱਲੇ ਫਿੰਗਰਾਂ ਦੇ, ਇੰਜਣ ਲੰਬਾ ਏਡੀ ਮਾਰਦਾ 1.5 ਗਿੱਠ ਦੀ, ਜੋ ਕਲੱਚ ਪਲੇਟ ਸਲਿੱਪ ਨਹੀਂ ਦਿੰਦੀ। ਪਹਿਲਾਂ ਵੀ ਕਰਕੇ ਆਇਆ ਆਪਣਾ ਇੱਕ ਯਾਰ ਮਿੱਤਰ ਜੀ। ਲਓ ਵੀ, ਜਮਾਂ ਪ੍ਰੋਪਰ ਤਰੀਕੇ ਨਾਲ ਐ ਕਾਬਲਾ ਜਮਾਂ ਫਸਵਾਂ ਕਰਤਾ, ਫਿੰਗਰਾਂ ਸਾਰੀਆਂ ਇੱਕੋ ਜਿਹੀਆਂ ਹੋ ਗਈਆਂ।
ਆਪਾਂ ਅੱਖਾਂ ਨਾਲ ਹੀ ਕਰਦੇ ਹਾਂ, ਤਾਰਾਂ ਤੂਰਾਂ ਨਹੀਂ ਬੰਨ੍ਹਦੇ। ਕਿਉਂ ਆਪਣਾ ਗੁਰੂ ਸੀ ਨਾ ਜਿਹੜਾ, ਬਹੁਤ ਤਕੜੀ ਸ਼ੈ ਹੈ। ਅੱਖਾਂ ਨਾਲ ਹੀ ਉਹ ਦੇਖਦਾ ਹੁੰਦਾ, ਉਹ ਵੀ ਨਹੀਂ ਤਾਰ ਤੂਰ ਜੀ ਕਦੇ ਬੰਨ੍ਹੀ ਉਹਨੇ। ਖੈਰ ਤਾਰ ਜਿਹੜੇ ਬੰਦੇ ਬੰਨ੍ਹਦੇ ਨੇ, ਵਧੀਆ ਚੀਜ਼ ਆ ਉਹ, ਪਤਾ ਲੱਗ ਜਾਂਦਾ ਅਣਜਾਣ ਬੰਦੇ ਨੂੰ, ਪਤਾ ਲੱਗ ਜਾਂਦਾ ਉਹਨਾਂ ਨਾਲ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਚੀਜ਼ ਆ ਉਹ। ਤਾਰ ਜਿਹੜੇ ਬੰਨ੍ਹਦੇ ਨੇ ਵਧੀਆ ਚੀਜ਼ ਆ ਖੈਰ। ਤਾਰ ਨਾਲ ਐ ਵੀ ਥੋੜ੍ਹਾ ਸੌਖਾ ਹੋ ਜਾਂਦਾ। ਹੁਣ 17 ਦੀ ਢੀਮਰੀ ਇਹਦੇ ਥੱਲੇ ਵੀ ਪੈਂਦਾ ਕਰਤਾ ਕਾਬਲਾ, ਇਹਦੇ ਥੱਲੇ ਵੀ ਪੈਂਦਾ ਕਰਤਾ, ਇਹਦੇ ਥੱਲੇ ਵੀ ਪੈਂਦਾ ਕਰਤਾ ਤੇ ਇਹਦੇ ਥੱਲੇ ਵੀ ਪੈਂਦਾ ਕਰਤਾ ਕਾਬਲਾ। ਠੀਕ ਹੈ ਜੀ। ਮਸ਼ੀਨ ਦੀ ਖਿਚਾਈ ਦੇਖਿਓ ਤੁਸੀਂ, ਚਾਹੇ ਗਿੱਲਾ ਹੈ ਸੁੱਕਾ ਜੇ, ਜਿਹੜਾ ਮਰਜ਼ੀ ਆ ਜੇ, ਪਾਰ ਹੈ। ਇੰਜਨ ਗਿੱਠ ਦੀ ਲਾਟ ਮਾਰਦਾ ਜਦੋਂ ਕਲੱਚ ਛੱਡਦੇ ਆ। ਇੱਥੇ ਵੀ ਦਿਖਾਵਾਂ ਟਰਾਇਲ ਲੈ ਕੇ ਕਰ ਦਿੰਦੇ ਮੈਨੂੰ ਛੱਟ ਮਾੜੀ ਜਿਹੀ ਕੱਸ ਲਾਉਂਦੇ ਕਲੱਚ ਪਲੇਟ ਲੈ ਪੱਤੀਆਂ ਦੇ ਕਰਾਂ ਕਿੱਥੇ ਰਹਿੰਦੀਆਂ ਤਾਂ ਪਾਉਣ। ਨਾਲੇ ਗੱਲ ਹੋਰ ਹੈ, ਮਸ਼ੀਨ ਭਾਂਡੇ ਨਹੀਂ ਖੜਕਾਉਣ ਲੱਗ ਜਾਂਦੀ ਜਦੋਂ ਆਪਾਂ ਕਲੱਚ ਛੱਡਦੇ ਹਾਂ, ਤੇ ਉਹ ਨਹੀਂ ਖੜਕਾਉਂਦੀ। ਠੀਕ ਹੈ ਜੀ। 17 ਦੀ ਕਦੇ ਕਾਬਲਾ ਧਰ ਕੇ ਦੇਖੋ ਫਿੰਗਰਾਂ ਥੱਲੇ, ਇੰਜਣ ਗਿੱਠ ਦੀ ਲਾਟ ਮਾਰਦਾ, ਗਿੱਠ ਦੀ ਜੀਭ ਕੱਢ ਲੈਂਦਾ ਵੀ ਥੋੜ੍ਹੀ ਜਿਹੀ ਫਿੰਗਰਾਂ ਡਾਊਨ ਕਰਦੇ ਕਰਕੇ ਦੇਖੋ ਕਦੇ 17 ਦਾ। ਵਿੱਚ ਬੰਦੇ ਕਰਦੇ ਹੋਣਗੇ, ਜਿਹੜੇ ਮਿਸਤਰੀ ਨੇ ਉਹ ਤਾਂ ਕਰਦੇ ਹੋਣਗੇ 17 ਦੇ, ਨਹੀਂ ਤਾਂ ਆਮ ਬੰਦੇ 13 ਦੀ ਕਰਦੇ ਨੇ। ਆਖਣੇ 13 ਢੀਮਰੀ ਲੰਘਦੀ ਕਰਦੇ ਬਹੁਤ ਹੈ। ਲਓ ਕਰਤੀ ਤਿਆਰ, ਚੱਲ ਵੀ ਆ ਜਾ ਕਰ ਕਾਕਾ, ਪੇਚਕਸ ਚੱਕ।